ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਸਾਰੀਆਂ ਸੰਗਤਾਂ ਜਿਹੜੀਆਂ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਪਿਛਲੇ ਦਿਨੀ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤੇ ਉਹਨਾਂ ਵਿੱਚ ਆਪਣੀ ਟੀਮ amritpalsinghmehron ਵੱਲੋਂ ਜਿਹੜੇ ਵੱਡੇ ਪੱਧਰ ਤੇ ਸੇਵਾ ਸ਼ੁਰੂ ਕੀਤੀ ਸੀ, ਲੋੜਵੰਦ ਪਰਿਵਾਰਾਂ ਦੇ ਰਾਸ਼ਨ ਪਹੁੰਚਾਉਣਾ ਤੇ ਥਾਂ ਥਾਈਂ ਜਿਹੜੇ ਪਰਿਵਾਰ ਸੀ ਸਾਰੀ ਸੇਵਾ ਕੀਤੀ। ਤੇ ਉਹਨਾਂ ਵਿੱਚੋਂ ਇੱਕ ਪਿੰਡ ਵਿੱਚ ਸੇਵਾ ਕਰਦਿਆਂ ਸਾਨੂੰ ਕੁਝ ਕੁ ਪਰਿਵਾਰਾਂ ਦੀ ਜਿਹੜੀ ਸੀ ਸੂਹ ਮਿਲੀ ਸੀ ਵੀ ਇਹ ਪਰਿਵਾਰਾਂ ਦਾ ਮੀਂਹ ਪੈਣ ਦੇ ਨਾਲ ਜਿਹੜੀਆਂ ਛੱਤਾਂ ਕਾਨੇ ਵਾਲੀਆਂ ਸੀ ਤੇ ਉਹ ਡਿੱਗ ਪਈਆਂ ਵਾ। ਤੇ ਉਹਨਾਂ ਵਿੱਚੋਂ ਚਾਰ ਪਰਿਵਾਰ ਸਾਨੂੰ ਜਿਹੜੇ ਮਿਲੇ ਸੀ, ਚਾਰ ਜਾਂ ਪੰਜ, ਤੇ ਉਹਨਾਂ ਵਿੱਚੋਂ ਇੱਕ ਪਰਿਵਾਰ ਆ ਸਾਹਮਣੇ ਆਪਣੇ ਬੈਠੇ ਆ ਬਜ਼ੁਰਗ, ਤੇ ਇਹ ਇਕੱਲੇ ਆ, ਨਾਲ ਇਹਨਾਂ ਦੀ ਧੀ ਆ ਤੇ ਜਿਹੜਾ ਛੋਟਾ ਵਾ ਇਹਨਾਂ ਦਾ ਬੇਟਾ, ਉਹ ਕੰਮ ਸਿੱਖਦਾ ਵਾ। ਤੇ ਇਹਨਾਂ ਦੀ ਘਰ ਦੀ ਜਿਹੜੀ ਟੋਟਲੀ ਇੱਕ ਜਿਹੜੀ ਕੰਧ ਸੀ ਉਹ ਡਿੱਗ ਪਈ ਸੀ, ਘਰ ਦੀ ਜਿਹੜੀ ਛੱਤ ਸੀ ਉਹ ਵੀ ਡਿੱਗ ਪਈ ਸੀ। ਤੇ ਆਪਾਂ ਸੰਗਤ ਦੇ ਸਹਿਯੋਗ ਨਾਲ ਇਹਨਾਂ ਦਾ ਜਿਹੜਾ ਘਰ ਦਾ ਕਾਰਜ ਸੀ ਉਹ ਸਾਰਾ ਸ਼ੁਰੂ ਕਰਵਾਇਆ ਵਾ ਤੇ ਨੀਹਾਂ ਭਰ ਕੇ ਤੇ ਭਰਤੀ ਪਾ ਕੇ ਤੇ ਹੁਣ ਤਾਂ ਜਿਹੜੀਆਂ ਕੰਧਾਂ ਜਿਹੜੀਆਂ ਵਾ ਆਪਣੇ ਮਿਸਤਰੀ ਸਾਹਿਬ ਲਾਗੇ ਬੈਠੇ ਆ ਤੇ ਇਹ ਜਿਹੜੀ ਸਾਰੀ ਜਿਹੜੀ ਆਪਣੇ ਘਰ ਦੀ ਉਸਾਰੀ ਕਰਦੇ ਪਏ ਆ। ਤੇ ਸੰਗਤ ਨੇ ਹੁਣ ਤੱਕ ਬਹੁਤ ਹੀ ਵੱਡੇ ਪੱਧਰ ਤੇ ਆਪਣਾ ਜਿਹੜਾ ਵਾ ਸਹਿਯੋਗ ਦਿੱਤਾ ਵਾ ਤੇ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਸਾਨੂੰ ਭੇਜਦੇ ਆ। ਤੇ ਅੱਗੇ ਵੀ ਟੋਟਲੀ ਜਿੰਨਾ ਟਾਈਮ ਘਰ ਦਾ ਜਿਹੜਾ ਸਾਰੀ ਉਸਾਰੀ ਨਹੀਂ ਹੋ ਜਾਂਦੀ ਤੇ ਸਾਨੂੰ ਹੋਰ ਵੀ ਸੰਗਤ ਨੂੰ ਵੱਡੇ ਪੱਧਰ ਤੇ ਸਾਨੂੰ ਜਿਹੜੀ ਇਹ ਸਹਿਯੋਗ ਦੀ ਲੋੜ ਆ, ਦਸਵੰਧ ਦੀ ਲੋੜ ਆ। ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਵੱਧ ਤੋਂ ਵੱਧ ਵੀ ਸਾਨੂੰ ਜਿਹੜੀ ਤੁਸੀਂ ਆਪਣੀ ਦਸਵੰਧ ਦੀ ਕਿਰਤ ਕਮਾਈ ਦਾ ਭੇਜ ਕੇ ਤੇ ਸਾਨੂੰ ਭੇਜੋ, ਤਾਂ ਜੋ ਆਪਾਂ ਇਹਨਾਂ ਜਿਹੜੀਆਂ ਪਰਿਵਾਰਾਂ ਦੀ ਸੇਵਾ ਲਈ ਆ ਘਰ ਦੀ ਉਸਾਰੀ ਕਰਵਾਉਣ ਦੀ, ਇਹਨਾਂ ਦੀ ਘਰ ਦੀ ਸਾਰੀ ਉਸਾਰੀ ਹੋਣੀ ਆ। ਤੇ ਜਿਹੜੇ ਤਿੰਨ ਘਰ ਆ ਉਹਨਾਂ ਦੀਆਂ ਇਕੱਲਾਂ ਉਹਨਾਂ ਦੀਆਂ ਜਿਹੜੀਆਂ ਛੱਤਾਂ ਹੀ ਪੈਣੀਆਂ ਵਾ ਤੇ ਉੱਥੇ ਵੀ ਤੁਹਾਨੂੰ ਪਤਾ ਖਰਚਾ ਆ ਜਾਣਾ ਵਾ। ਤੇ ਅਸੀਂ ਵੱਧ ਤੋਂ ਵੱਧ ਸੰਗਤ ਨੂੰ ਸਹਿਯੋਗ ਦੇਣ ਦੀ ਅਪੀਲ ਕਰਦੇ ਹਾਂ। ਤੇ ਆਹ ਸਾਹਮਣੇ ਲੜਕੀ ਜਿਹੜੀ ਆਪਾਂ ਪਾਈ ਸੀ ਵੀਡੀਓ, ਇਹ ਫਾਦਰ ਸਾਹਿਬ ਨੇ ਲੜਕੀ ਦੇ, ਤੇ ਇਹ ਵੀ ਥੋੜ੍ਹੇ ਕੁ ਬਿਮਾਰ ਰਹਿੰਦੇ ਆ। ਚਲੋ ਮੰਡੀ 'ਚ ਇਹਨਾਂ ਨੇ ਆਪਣਾ ਕਿਰਤ ਕਮਾਈ ਕਰਕੇ ਸੀਜ਼ਨ ਲਾਇਆ ਵਾ ਤੇ ਇਹਨਾਂ ਦਾ ਆਪਾਂ ਸਹਿਯੋਗ ਵੱਡੇ ਪੱਧਰ ਤੇ ਦਈਏ, ਘਰ ਦੀ ਸਾਰੀ ਜਿਹੜੀ ਉਸਾਰੀ ਆ ਆਪਾਂ ਮੁਕੰਮਲ ਕਰਵਾ ਕੇ ਦਈਏ ਸੰਗਤ ਦੇ ਸਹਿਯੋਗ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।